ਨਾਲ ਬੈਠ ਕੇ ਆਪ ਜੀ ਸਰਵਣ ਕਰ ਰਹੇ ਸੋ। ਸਤਿਗੁਰਾਂ ਦਾ ਤਰਸ ਜਿਨ੍ਹਾਂ ਵਡਭਾਗੀ ਰੂਹਾਂ ਤੇ ਹੁੰਦਾ ਹੈ, ਉਹਨਾਂ ਨੂੰ ਸਤਿਗੁਰਾਂ ਦੀ ਇਹ ਪਵਿੱਤਰ ਬਾਰਗਾਹ ਪ੍ਰਾਪਤ ਹੁੰਦੀ ਹੈ। ਔਰ ਗੁਰੂ ਅਮਰਦਾਸ ਪਾਤਸ਼ਾਹ ਜੀ ਸਾਹਿਬਾਂ ਦੀ ਪਾਵਨ ਮੁਬਾਰਕ ਰਸਨਾ ਤੋਂ ਉਚਾਰਨ ਕੀਤੇ ਅੰਮ੍ਰਿਤ ਬਚਨ ਸ਼ਲੋਕ ਵਾਰਾਂ ਤੇ ਵਧੀਕ ਪਾਵਨ ਬਾਣੀ ਅੰਦਰੋਂ ਆਪ ਜੀ ਨੇ ਵਿਚਾਰ ਅਧੀਨ ਇਹ ਪਾਵਨ ਸ਼ਲੋਕ ਸਰਵਣ ਕੀਤਾ ਹੈ। ਗੁਰਮੁਖਾਂ ਹਰ ਧਨ ਖਟਿਆ ਗੁਰ ਕੈ ਸ਼ਬਦ ਵਿਚਾਰ, ਨਾਮ ਪਦਾਰਥ ਪਾਇਆ ਅਤੁੱਟ ਭਰੇ ਭੰਡਾਰ। ਸੁਭਾਵਿਕ ਤੌਰ ਤੇ ਗੁਰਬਾਣੀ ਦੇ ਅੰਦਰ ਸਤਿਗੁਰਾਂ ਨੇ ਜਿਸ ਧਨ ਨੂੰ ਵਿਹਾਜਣ ਦਾ ਜ਼ਿਕਰ ਕੀਤਾ ਹੈ, ਜਿਸ ਧਨ ਨੂੰ ਇਕੱਠੇ ਕਰਨ ਦਾ ਜ਼ਿਕਰ ਕੀਤਾ ਹੈ, ਉਹ ਧਨ ਹੈ ਪਰਮਾਤਮਾ ਦਾ ਨਾਮ ਰੂਪੀ ਧਨ। ਜਿਵੇਂ ਸੰਸਾਰ ਦੇ ਅੰਦਰ ਦੁਨਿਆਵੀ ਤੌਰ ਤੇ ਬੰਦੇ ਨੂੰ ਸੰਸਾਰਿਕ ਧਨ, ਉਸ ਧਨ ਦੀ ਜ਼ਰੂਰਤ ਲੋੜ ਮਹਿਸੂਸ ਹੁੰਦੀ ਹੈ ਤਾਂ ਕਿ ਉਹ ਆਪਣੇ ਜੀਵਨ ਨੂੰ ਸੁਹੇਲਾ ਬਣਾ ਲਏ, ਸੌਖਾ ਬਣਾ ਲਏ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਆਤਮਿਕ ਜੀਵਨ ਦੇ ਲਈ ਪਰਮਾਤਮਾ ਦੇ ਨਾਮ ਧਨ ਦੀ ਜ਼ਰੂਰਤ ਹੁੰਦੀ ਹੈ, ਜਿਸ ਧਨ ਦੇ ਨਾਲ ਮਨੁੱਖ ਆਪਣਾ ਆਤਮਿਕ ਜੀਵਨ ਸੌਖਾ ਤੇ ਸੁਹੇਲਾ ਬਣਾਉਂਦਾ ਹੈ। ਸਤਿਗੁਰ ਜੀ ਜਦੋਂ ਬਾਣੀ ਵਿੱਚ ਜ਼ਿਕਰ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਨਾਮ ਇੱਕ ਉਹ ਧਨ ਹੈ, ਇੱਕ ਉਹ ਦੌਲਤ ਹੈ ਜਿਹੜਾ ਧਨ ਜੀਵਨ ਦੇ ਅੰਦਰ ਕਦੇ ਮੁੱਕਣ ਵਾਲਾ ਨਹੀਂ ਹੈ। ਤੁਸੀਂ ਬਾਣੀ ਪੜ੍ਹਦੇ ਹੋ ਤੇ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਇਹ ਧਨ ਮੇਰੇ ਹਰ ਕੋ ਨਾਉ, ਗਾਂਠ ਨਾ ਬਾਂਧੋ ਵੇਚ ਨਾ ਖਾਓ, ਨਾਉ ਮੇਰੇ ਖੇਤੀ ਨਾਉ ਮੇਰੇ ਬਾਰੀ, ਭਗਤ ਕਰੋ ਜਨ ਸ਼ਰਨ ਤੁਮਾਰੀ।
ਹੁਣ ਇਸ ਖਜ਼ਾਨੇ ਨੂੰ ਬਿਹਾਜਣ ਵਾਲੇ ਨੂੰ ਸਤਿਗੁਰ ਨੇ ਬਾਣੀ ਅੰਦਰ ਵਡਭਾਗੀ ਪੁਰਖ ਆਖਿਆ। ਸਾਹਿਬ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਦੁਨਿਆਵੀ ਧਨ ਨੂੰ ਬਿਹਾਜਣ ਵਾਲੇ ਬਹੁਤ ਨੇ, ਪਰ ਇਸ ਧਨ ਨੂੰ ਇਕੱਠਾ ਕਰਨ ਵਾਲੇ ਸਾਹਿਬ ਕਹਿੰਦੇ ਨੇ ਬੜੇ ਵਿਰਲੇ ਨੇ, ਹੈਨ ਵਿਰਲੇ, ਨਾਹੀ ਘਣੇ ਫੈਲ ਫੱਕੜ ਸੰਸਾਰ। ਇਸ ਸੰਸਾਰ ਦੇ ਅੰਦਰ ਦੁਨਿਆਵੀ ਤੌਰ ਤੇ ਸੰਸਾਰ ਦੇ ਪਦਾਰਥਾਂ ਨਾਲੋਂ ਮੋਹ ਤੋੜ ਕੇ ਰੱਬ ਦੇ ਨਾਮ ਨਾਲ ਜੁੜਨ ਵਾਲੇ ਸਾਹਿਬ ਕਹਿੰਦੇ ਨੇ ਵਿਰਲੇ ਨੇ। ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਲਈ ਸਭ ਤੋਂ ਉੱਤਮ ਧਨ ਜੇ ਬਾਣੀ ਦੇ ਅੰਦਰ ਆਖਿਆ ਨਾ, ਤੇ ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ ਉਹ ਧਨ ਹੈ ਉਸ ਕਰਤੇ ਦੇ ਨਾਮ ਦਾ ਧਨ। ਔਰ ਜਿਨ੍ਹਾਂ ਕੋਲੋਂ ਇਹ ਧਨ ਹੈ, ਸਾਹਿਬ ਜੀ ਦਾ ਇੱਕ ਬਚਨ ਪੜ੍ਹਦੇ ਹੋ ਆਪ ਜੀ, ਪਾਤਸ਼ਾਹ ਕਹਿੰਦੇ ਨੇ ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ। ਸਤਿਗੁਰ ਕਹਿੰਦੇ ਨੇ ਇਹ ਧਨ ਕਦੇ ਖੁੱਟਦਾ ਨਹੀਂ, ਮੁੱਕਦਾ ਨਹੀਂ, ਨਾ ਇਹ ਧਨ ਸਾਹਿਬ ਕਹਿੰਦੇ ਨੇ ਕਿਤੇ ਗਵਾਚਦਾ ਹੈ। ਔਰ ਸਭ ਤੋਂ ਵੱਡੀ ਗੱਲ ਪਾਤਸ਼ਾਹ ਕਹਿੰਦੇ ਨੇ ਇਹਨੂੰ ਖਰਚ ਕਰਦੇ ਜਾਓ, ਇਹ ਕਦੇ ਮੁੱਕਦਾ ਵੀ ਨਹੀਂ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਪੂਰੇ ਸਤਿਗੁਰ ਨੇ ਕਿਰਪਾ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਮੈਨੂੰ ਦਿਖਾ ਦਿੱਤਾ ਹੈ, ਮੈਨੂੰ ਜਣਾ ਦਿੱਤਾ ਹੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸਾਹਿਬ ਬਾਬਾ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਭਾਈ ਨੰਦ ਲਾਲ ਜੀ ਉਹਨਾਂ ਦੀ ਸੇਵਾ ਤੋਂ ਬੜੇ ਖੁਸ਼ ਹੋਏ, ਬੜੇ ਪ੍ਰਭਾਵਿਤ ਹੋਏ। ਉਹਨਾਂ ਦੀ ਪਾਵਨ ਮੁਬਾਰਕ ਰਸਨਾ ਦਾ ਬਚਨ ਹੈ। ਪਾਤਸ਼ਾਹ ਜੀ ਨੇ ਪੁੱਛਿਆ, ਨੰਦ ਲਾਲ, ਕਿਹੜੇ ਦੁਨਿਆਵੀ ਪਦਾਰਥ ਵਸਤੂ ਦੀ ਤੈਨੂੰ ਲੋਚਾ ਹੈ, ਖਿੱਚ ਹੈ, ਜਿੰਦੀ ਪ੍ਰਾਪਤੀ ਦੇ ਲਈ ਤੂੰ ਗੁਰੂ ਦੇ ਚਰਨਾਂ ਦੇ ਵਿੱਚ ਇੰਨੀ ਨਿੱਠ ਕੇ ਸੇਵਾ ਕਰਨਾ ਹੈ? ਕਿਹੜਾ ਧਨ ਹੈ, ਕੀ ਕੁਝ ਚਾਹੀਦਾ ਤੈਨੂੰ? ਕਿਉਂਕਿ ਬਾਹਰੀ ਤੌਰ ਤੇ ਬੰਦਾ ਜੇ ਨਾਮ ਨਾਲ ਜੁੜਿਆ, ਜੇ ਧਰਮ ਨਾਲ ਜੁੜਿਆ, ਤੇ ਕਿਤੇ ਨਾ ਕਿਤੇ ਹਰ ਇੱਕ ਬੰਦੇ ਦੀ ਬਾਹਰੀ ਲਾਲਸਾ ਜਿਹੜੀ ਹੈ ਉਹ ਸੰਸਾਰ ਦਾ ਪਦਾਰਥ ਹੈ ਜਾਂ ਸੰਸਾਰ ਦਾ ਧਨ ਹੈ। ਸਾਹਿਬ ਪਾਤਸ਼ਾਹ ਜੀ ਪੁੱਛਦੇ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਸਾਹਿਬ ਕਹਿੰਦੇ ਨੇ, ਨੰਦ ਲਾਲ, ਤੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਹੜੀ ਚੀਜ਼ ਦੀ ਖਿੱਚ ਹੈ ਤੇਰੇ ਅੰਦਰ ਜਿੰਦੀ ਲੋਚਾ ਰੱਖ ਕੇ ਤੂੰ ਸੇਵਾ ਕਰਨਾ ਹੈ?
ਤੇ ਜਿਸ ਦੀ ਵੀ ਖਿੱਚ ਤੇਰੇ ਮਨ ਅੰਦਰ ਹੈ ਨਾ, ਸਾਹਿਬ ਪਾਤਸ਼ਾਹ ਕਹਿਣ ਲੱਗੇ, ਨੰਦ ਲਾਲ, ਅੱਜ ਜੋ ਮੰਗੇਗਾ ਨਾ ਗੁਰੂ ਚਰਨਾਂ ਵਿੱਚੋਂ ਤੈਨੂੰ ਹਾਸਲ ਹੋਏਗਾ। ਤੇ ਭਾਈ ਨੰਦ ਲਾਲ ਜੀ ਹੱਥ ਜੋੜ ਕੇ ਜਿਹੜੇ ਬਚਨ ਕਹਿੰਦੇ ਨੇ, ਸਾਹਿਬ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਹਨਾਂ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੇ ਬਚਨ ਨੇ। ਉਹਨਾਂ ਦਾ ਇੱਕ ਬੜਾ ਪਿਆਰੀ ਰੁਬਾਈ ਹੈ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਸਤਿਗੁਰੂ ਜੇ ਅਤ ਦੀ ਪ੍ਰਸੰਨਤਾ ਇਸ ਗਰੀਬੜੇ ਤੇ ਹੋਈ ਹੈ ਨਾ, ਤੇ ਦਾਤਾ ਜੀ ਕਿਰਪਾ ਕਰੋ ਮੇਰੀ ਝੋਲੀ ਦੇ ਵਿੱਚ ਆਪਣੇ ਨਾਮ ਦਾ ਧਨ ਪਾ ਦਿਓ। ਬਚਨ ਬੜੇ ਪਿਆਰੇ ਨੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਦੌਲਤੇ ਜ਼ਵੀਦ ਬਾਸ਼ਦ ਬੰਦਗੀ। ਸਾਹਿਬ ਜੀ ਆਪਣੀ ਬੰਦਗੀ ਦੀ ਦੌਲਤ ਮੇਰੇ ਨਾਚੀਜ਼ ਦੀ ਝੋਲੀ ਵਿੱਚ ਖੈਰ ਦੇ ਰੂਪ ਵਿੱਚ ਪਾ ਦਿਓ। ਦੌਲਤੇ ਜ਼ਵੀਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ। ਸਤਿਗੁਰ ਮੈਂ ਤੁਹਾਡੇ ਦਰ ਤੋਂ ਬੰਦਗੀ ਦੀ ਖੈਰ ਮੰਗਣਾ, ਬੰਦਗੀ ਦੀ ਖੈਰ ਮੰਗਣਾ, ਹੋਰ ਕਿਸੇ ਚੀਜ਼ ਦੀ ਲਾਲਸਾ ਨਹੀਂ ਹੈ। ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਅੱਜ ਜਿਹੜੇ ਪਾਵਨ ਬਚਨ ਬਖਸ਼ੇ ਨੇ, ਸਾਹਿਬ ਕਹਿੰਦੇ ਨੇ ਗੁਰਮੁਖਾਂ ਹਰ ਧਨ ਖੱਟਿਆ। ਜਿਹੜੇ ਗੁਰਮੁਖ ਨੇ ਗੁਰੂ ਨਾਲ ਜੁੜ ਗਏ, ਸਤਿਗੁਰ ਕਹਿੰਦੇ ਨੇ ਉਹਨਾਂ ਨੇ ਜਿਹੜਾ ਧਨ ਖੱਟਿਆ ਨਾ ਆਪਣੇ ਜੀਵਨ ਵਿੱਚ, ਜਿਸ ਧਨ ਦੀ ਕਮਾਈ ਰੱਜ ਕੇ ਕੀਤੀ ਹੈ ਉਹਨਾਂ ਨੇ, ਸਾਹਿਬ ਕਹਿੰਦੇ ਨੇ ਉਹ ਧਨ ਹੈ ਨਾਮ। ਹਰ ਧਨ, ਹਰ ਧਨ ਦਾ ਮਤਲਬ ਹੈ ਪ੍ਰਮਾਤਮਾ ਦੇ ਨਾਮ ਦਾ ਧਨ, ਰੱਬੀ ਗੁਣਾਂ ਦਾ ਧਨ। ਉਹਨਾਂ ਨੇ ਜੇ ਗੁਰੂ ਦੇ ਚਰਨਾਂ ਵਿੱਚੋਂ ਕਿਸੇ ਚੀਜ਼ ਨੂੰ ਵਿਹਾਜਿਆ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਨਾਮ ਧਨ ਹੈ। ਗੁਰਮੁਖਾਂ ਹਰ ਧਨ ਖੱਟਿਆ, ਗੁਰ ਕੈ ਸ਼ਬਦ ਵਿਚਾਰ। ਖੱਟਿਆ ਕਿਵੇਂ? ਗੁਰੂ ਦੇ ਸ਼ਬਦ ਨੂੰ ਵਿਚਾਰ ਕੇ, ਗੁਰੂ ਦੇ ਸ਼ਬਦ ਨੂੰ ਸਮਝ ਕੇ। ਉਹਨਾਂ ਨੇ ਗੁਰੂ ਦੇ ਸ਼ਬਦ ਨਾਲ ਆਪਣੀ ਸੁਰਤ ਜੋੜ ਕੇ ਸ਼ਬਦ ਨੂੰ ਸਮਝ ਕੇ ਇਹਦੇ ਵਿੱਚੋਂ ਉਹ ਆਤਮਿਕ ਜੀਵਨ ਦੀ ਦਾਤ ਹਾਸਲ ਕਰ ਲਈ, ਜਿਹਨੂੰ ਪਾਤਸ਼ਾਹ ਕਹਿੰਦੇ ਨੇ ਨਾਮ ਧਨ। ਗੁਰਦੇਵ ਪਿਤਾ ਜੀ ਨੇ ਜਿਹੜੇ ਬਚਨ ਆਖੇ ਨੇ, ਸਭ ਕਹਿੰਦੇ ਨੇ ਗੁਰ ਕੈ ਸ਼ਬਦ ਵਿਚਾਰ, ਗੁਰੂ ਦੇ ਸ਼ਬਦ ਨੂੰ ਸਮਝ ਕੇ ਨਾਮ ਪਦਾਰਥ ਪਾਇਆ। ਉਹਨਾਂ ਨੂੰ ਮਿਲਿਆ ਕੀ ਹੈ? ਜਦੋਂ ਉਹਨਾਂ ਨੇ ਇਸ ਧਨ ਨੂੰ ਖੱਟਿਆ, ਸਾਹਿਬ ਕਹਿੰਦੇ ਨੇ ਉਹਨਾਂ ਨੂੰ ਗੁਰੂ ਦੇ ਨਾਮ ਰੂਪੀ ਪਦਾਰਥ ਦੀ ਪ੍ਰਾਪਤੀ ਹੋਈ। ਅਤੁੱਟ ਭਰੇ ਭੰਡਾਰ। ਤੇ ਇਹ ਖਜ਼ਾਨਾ ਸਤਿਗੁਰ ਕਹਿੰਦੇ ਨੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੰਨਾ ਵਿਹਾਜਿਆ। ਅਤੁੱਟ, ਅਤੁੱਟ ਦਾ ਮਤਲਬ ਹੁੰਦਾ ਜਿਹੜਾ ਕਦੇ ਖਤਮ ਨਾ ਹੋਵੇ।
ਅਤੁੱਟ ਜੋ ਟੁੱਟੇ ਨਾ, ਜੋ ਖਤਮ ਨਾ ਹੋਵੇ। ਸਾਹਿਬ ਕਹਿੰਦੇ ਨੇ ਉਹਨਾਂ ਨੇ ਇਹ ਨਾਮ ਰੂਪੀ ਪਦਾਰਥ ਇੰਨਾ ਵਿਹਾਜਿਆ ਹੈ ਕਿ ਉਹਨਾਂ ਨੇ ਆਪਣੇ ਭੰਡਾਰੇ ਅਤੁੱਟ ਭਰ ਲਏ, ਨਾ ਕਦੇ ਖਤਮ ਹੋਣ ਵਾਲੇ ਖਜ਼ਾਨੇ ਨਾਲ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ ਇਸ ਧਨ ਨੂੰ ਇੰਨਾ ਵਿਹਾਜ ਲਿਆ ਜੋ ਕਦੇ ਖਤਮ ਹੋਣ ਵਾਲਾ ਨਹੀਂ ਹੈ। ਸਤਿਗੁਰ ਕਾ ਪਾਤਸ਼ਾਹ ਕਹਿੰਦੇ ਨੇ ਹਰ ਗੁਣ ਬਾਣੀ ਉਚਰੈ। ਫਿਰ ਉਹ ਕਰਦੇ ਕੀ ਨੇ? ਇਸ ਖਜ਼ਾਨੇ ਨੂੰ ਵਿਹਾਜਣ ਤੋਂ ਬਾਅਦ, ਜਿਵੇਂ ਦੁਨਿਆਵੀ ਤੌਰ ਤੇ ਬੰਦਾ ਸੰਸਾਰ ਦਾ ਧਨ ਵਿਹਾਜਦਾ ਹੈ ਤੇ ਫਿਰ ਉਹਨੂੰ ਸੰਸਾਰ ਵਿੱਚ ਖਰਚ ਕਰਦਾ ਹੈ ਆਪਣੇ ਜੀਵਨ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ ਹਰ ਗੁਣ ਬਾਣੀ ਉਚਰੈ, ਜਿਹੜੇ ਰੱਬ ਦੇ ਪਿਆਰੇ ਸਨ, ਜਿਨ੍ਹਾਂ ਨੇ ਇਸ ਧਨ ਨੂੰ ਗੁਰੂ ਦੇ ਸ਼ਬਦ ਨਾਲ ਜੁੜ ਕੇ ਇਕੱਠਾ ਕੀਤਾ ਹੈ, ਸਤਿਗੁਰ ਕਹਿੰਦੇ ਨੇ ਉਹ ਫਿਰ ਗੁਰੂ ਦੇ ਬਾਣੀ ਨੂੰ, ਗੁਰੂ ਦੇ ਸ਼ਬਦ ਨੂੰ ਆਪਣੀ ਰਸਨਾ ਤੋਂ ਉਚਾਰਦੇ ਨੇ। ਐਸਾ ਨਹੀਂ ਹੈ ਵੀ ਵਿਹਾਜ ਲਿਆ ਤੇ ਉਹਨਾਂ ਨੂੰ ਇਸ ਧਨ ਦੀ ਪ੍ਰਾਪਤੀ ਹੋ ਗਈ ਤੇ ਉਹਨਾਂ ਆਖਿਆ ਵੀ ਚਲੋ ਹੁਣ ਜ਼ਰੂਰਤ ਨਹੀਂ ਹੈ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਸਤਿਗੁਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਮ੍ਰਿਤ ਬਚਨ ਰੋਜ਼ ਤੁਸੀਂ ਅੰਮ੍ਰਿਤ ਵੇਲੇ ਪੜ੍ਹਦੇ ਹੋ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਪਾਤਸ਼ਾਹ ਕਹਿੰਦੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਪ੍ਰਮਾਤਮਾ ਦੀ ਵਡਿਆਈ ਦੀ ਵਿਚਾਰ ਕਰ ਔਰ ਰੋਜ਼ ਕਰ। ਜਦੋਂ ਅੰਮ੍ਰਿਤ ਵੇਲੇ ਮਾਲਕ ਦੇ ਨਾਲ ਗੁਣਾਂ ਦੀ ਵਿਚਾਰ ਕਰੇਗਾ ਨਾ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਫਿਰ ਦਾਤੇ ਦੇ ਦਰ ਤੋਂ ਤੈਨੂੰ ਮਿਲਣਾ ਕੀ ਹੈ? ਇੱਕ ਦਿਨ ਦਾ ਕਾਰਜ ਨਹੀਂ ਹੈ। ਸਤਿਗੁਰ ਪਾਤਸ਼ਾਹ ਜੀ ਨੇ ਇਸੇ ਕਰਕੇ ਸਾਨੂੰ ਨੇਮ ਬਖਸ਼ਿਆ ਹੈ। ਧਿਆਨ ਦੇਣਾ, ਨੇਮ। ਇਸ ਖਜ਼ਾਨੇ ਨੂੰ ਵਿਹਾਜਿਆਂ ਸਤਿਗੁਰ ਕਹਿੰਦੇ ਨੇ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਕਰਮੀ ਕਪੜਾ, ਕਰਮੀ ਭਾਵ ਬਖਸ਼ਿਸ਼ ਦਾ ਕਪੜਾ। ਦਾਤੇ ਦੇ ਘਰੋਂ ਸੰਸਾਰ ਦੇ ਪਦਾਰਥ ਹਰ ਕੋਈ ਮੰਗਣ ਵਾਲਾ ਹਾਸਲ ਕਰ ਲੈਂਦਾ ਹੈ। ਜਿਹੜਾ ਵੀ ਆਇਆ, ਕੋਈ ਵੀ ਗੁਰੂ ਦੇ ਚਰਨਾਂ ਵਿੱਚ ਆਇਆ, ਮਾਫ ਕਰਨਾ, ਭਾਵਨਾ ਵਾਲੇ ਨੂੰ ਕਦੇ ਤੋਟ ਨਹੀਂ ਪੈਂਦੀ ਮਾਲਕ ਦੇ ਘਰ ਦੇ ਵਿੱਚੋਂ। ਪਰ ਸੱਚ ਇਹ ਹੈ, ਜਿਨ੍ਹਾਂ ਨੇ ਦੁਨਿਆਵੀ ਧਨ ਵਿਹਾਜੇ, ਉਹ ਭੰਡਾਰੇ ਖਤਮ ਹੋ ਜਾਂਦੇ ਨੇ ਸਮਾਂ ਪਾ ਕੇ, ਫਿਰ ਦੁਬਾਰਾ ਉਹਨਾਂ ਨੂੰ ਮੰਗਣ ਦੀ, ਉਹਨਾਂ ਪਿੱਛੇ ਦੌੜਨ ਦੀ ਜ਼ਰੂਰਤ ਪੈਂਦੀ। ਇਸੇ ਕਰਕੇ ਸਾਹਿਬ ਨੇ ਬਾਣੀ ਵਿੱਚ ਆਖਿਆ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਾਵਾਰ, ਵਿਖਿਆ ਕੈ ਧਨ ਸਦਾ ਦੁੱਖ ਹੋਏ। ਸਭ ਕਹਿੰਦੇ ਨੇ ਜਿਹੜਾ ਜ਼ਹਿਰ ਰੂਪੀ ਧਨ ਸੀ, ਉਹਦੇ ਨਾਲ ਬੰਦਾ ਸਦਾ ਹੀ ਦੁਖੀ ਹੋਇਆ।
ਜੇ ਉਹ ਬਹੁਤਾ ਆ ਗਿਆ ਤੇ ਜੀਵਨ ਦੀ ਕਿਰਿਆ ਵਿਗੜ ਗਈ। ਜੀਵਨ ਦੀ ਕਿਰਿਆ ਵਿਗੜੀ ਤੇ ਸਤਿਗੁਰ ਕਹਿੰਦੇ ਨੇ ਸਰੀਰ ਰੋਗਾਂ ਦੇ ਨਾਲ, ਸੰਤਾਪਾਂ ਦੇ ਨਾਲ ਭਰ ਗਿਆ। ਤੇ ਜੇ ਉਹ ਥੋੜਾ ਸੀ ਤੇ ਸਭ ਕਹਿੰਦੇ ਨੇ ਫਿਰ ਜੀਵਨ ਦੇ ਅੰਦਰ ਚਿੰਤਾਵਾਂ ਔਰ ਝੋਰਿਆਂ ਨੇ ਜੀਵਨ ਨੂੰ ਖਾ ਲਿਆ। ਹੁਣ ਦੋਵਾਂ ਅਵਸਥਾ ਵਿੱਚੋਂ ਜੇ ਮੁਕਤ ਹੋਣਾ ਤੇ ਸਤਿਗੁਰ ਕਹਿੰਦੇ ਨੇ ਫਿਰ ਤੈਨੂੰ ਆਪਣੇ ਜੀਵਨ ਵਿੱਚ ਨਾਮ ਵੀ ਵਿਹਾਜਣਾ ਪੈਣਾ ਤੇ ਸੰਸਾਰ ਦੇ ਧਨ ਦੀ ਦੌੜ ਵੀ ਆਪਣੀ ਸੁਰਤ ਵਿੱਚੋਂ ਮੁਕਾਣੀ ਪੈਣੀ। ਇਸੇ ਕਰਕੇ ਪਾਤਸ਼ਾਹ ਜੀ ਨੇ ਤੇ ਸ਼ਬਦ ਵਰਤਿਆ, ਹਰ ਗੁਣ ਬਾਣੀ ਉਚਰੈ। ਉਹ ਭਗਤ ਜਨ ਫਿਰ ਪ੍ਰਮਾਤਮਾ ਦੇ ਗੁਣਾਂ ਨੂੰ ਉਚਾਰਨ ਕਰਦੇ ਨੇ, ਇਸ ਬਾਣੀ ਨੂੰ ਆਪਣੀ ਰਸਨਾ ਤੋਂ ਚੇਤੇ ਕਰਦੇ ਨੇ। ਅੰਤ ਨਾ ਪਾਰਾਵਾਰ, ਸਾਹਿਬ ਕਹਿੰਦੇ ਨੇ ਜਿਨ੍ਹਾਂ ਗੁਣਾਂ ਦਾ ਕੋਈ ਅੰਤ ਨਹੀਂ। ਜਿਵੇਂ ਸੰਸਾਰ ਦੇ ਅੰਦਰ ਵਸਤੂਆਂ ਵਰਤਿਆਂ ਘਟਦੀਆਂ ਨੇ, ਮੁੱਕਦੀਆਂ ਨੇ। ਧਿਆਨ ਦੇਣਾ, ਕੋਈ ਵੀ ਵਸਤੂ ਸੰਸਾਰ ਦੀ ਸਾਧ ਸੰਗਤ ਜੀ ਜਿਹੜੀ ਵਰਤੋਂ ਵਿੱਚ ਆ ਗਈ ਉਹਨੇ ਮੁੱਕਣਾ ਹੈ, ਉਹਨੇ ਘਟਣਾ ਹੈ। ਪਰ ਪਾਤਸ਼ਾਹ ਜੀ ਕਹਿੰਦੇ ਨੇ ਇਹ ਜਿਹੜੀ ਬਾਣੀ ਹੈ, ਜਦੋਂ ਰੱਬੀ ਪਿਆਰੇ ਗੁਰਮੁਖ ਜਨ ਉਚਾਰਦੇ ਨੇ, ਆਪਣੀ ਰਸਨਾ ਤੋਂ ਬੋਲਦੇ ਨੇ, ਪਾਤਸ਼ਾਹ ਕਹਿੰਦੇ ਨੇ ਇਹਦਾ ਕੋਈ ਅੰਤ ਕੋਈ ਪਾਰਾਵਾਰ ਨਹੀਂ ਹੈ, ਇਹ ਤੇ ਬੇਅੰਤ ਹੈ। ਇਸੇ ਕਰਕੇ ਸਤਿਗੁਰ ਨੇ ਬਾਣੀ ਵਿੱਚ ਆਖਿਆ, ਮਾਲਕ ਜੀ ਹਮਰੀ ਜਿਹਵਾ ਏਕ, ਮੇਰੇ ਮਾਲਕ ਜੀ ਸਾਡੇ ਕੋਲ ਇੱਕ ਜੀਭ ਹੈ। ਪ੍ਰਭ ਹਰ ਕੇ ਗੁਣ ਅਗੰਮ ਅਥਾਹ, ਸਤਿਗੁਰ ਤੇਰੇ ਗੁਣਾਂ ਦਾ ਕੋਈ ਥਾਹ ਹੀ ਨਹੀਂ, ਉਹ ਪਾਰਾਵਾਰ ਨੇ। ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਤੇ ਸਾਹਿਬ ਜੀ ਕਹਿੰਦੇ ਨੇ ਨਾਨਕ ਸਭ ਕਾਰਨ ਕਰਤਾ ਕਰੇ। ਹੇ ਨਾਨਕ ਜੀ, ਕਰਨ ਵਾਲਾ ਕਰਤਾ ਜੁਗਤ ਬਣਾਉਂਦਾ ਹੈ, ਕਾਰਨ ਉਹਦੇ ਹੱਥ ਵਿੱਚ ਹੈ। ਜਦੋਂ ਕੋਈ ਜੁੜਦਾ ਹੈ ਨਾ, ਖਿਆਲ ਕਰਨਾ ਸੁਭਾਵਿਕ ਹੈ। ਜਿੱਦਣ ਸੰਸਾਰ ਦਾ ਕੋਈ ਕਾਰਜ ਬੰਦਾ ਕਰਨਾ ਸ਼ੁਰੂ ਕਰਦਾ ਨਾ, ਉਦੋਂ ਦੂਜੇ ਵੱਲ ਵੇਖ ਕੇ ਸ਼ੁਰੂ ਕਰਦਾ ਹੈ। ਪਰ ਜਦੋਂ ਉਹਨੂੰ ਉਹਦੇ ਵਿੱਚੋਂ ਰਸ ਆਉਂਦਾ ਹੈ ਨਾ, ਫਿਰ ਉਹਦੀ ਖਿੱਚ ਕਿਸੇ ਵੱਲ ਵੇਖ ਕੇ ਨਹੀਂ ਬਣਦੀ। ਆਰੰਭ ਵਿੱਚ ਬਣੀ ਸੀ, ਫਿਰ ਨਹੀਂ ਬਣਦੀ। ਫਿਰ ਉਹਦੀ ਅੰਦਰ ਦੀ ਦੌੜ ਉਹਨੂੰ ਖਿੱਚ ਵੱਲ ਲੈ ਕੇ ਪ੍ਰੇਰਦੀ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੇ ਗੁਰਮੁਖ ਨੇ ਉਹਨਾਂ ਦੇ ਜੀਵਨ ਦੇ ਵਿੱਚ ਐਸੀ ਦਾਤ ਨਾਮ ਦੇ ਖਜ਼ਾਨੇ ਦੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਸਮਝ ਆ ਜਾਂਦੀ ਵੀ ਕਰਨ ਵਾਲਾ ਕਰਤਾ ਹੈ, ਕਰ ਵੇਖੈ ਸਿਰਜਣਹਾਰ। ਉਹ ਕਰਦਾ ਵੀ ਹੈ, ਉਹ ਵੇਖਦਾ ਵੀ ਹੈ। ਕਿਉਂ? ਕਿਉਂਕਿ ਸਿਰਜਣਹਾਰ ਹੈ। ਧਿਆਨ ਦੇਣਾ, ਜਿਹਨੇ ਚੀਜ਼ ਸਿਰਜੀ ਹੈ ਨਾ, ਉਹਨੂੰ ਆਪਣੀ ਬਣਾਈ ਹੋਈ ਚੀਜ਼ ਦੀ ਫਿਕਰ ਹੁੰਦੀ ਹੈ। ਕੋਈ ਵੀ ਬੰਦਾ ਕਿਸੇ ਚੀਜ਼ ਨੂੰ ਜਦੋਂ ਸਿਰਜਦਾ ਹੈ, ਜਦੋਂ ਬਣਾਉਂਦਾ ਹੈ, ਉਹਨੂੰ ਫਿਕਰ ਹੈ ਜਿਹੜੀ ਚੀਜ਼ ਉਹਨੇ ਬਣਾਈ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿੰਨੀ ਦੇਰ ਤੱਕ ਉਹ ਚੀਜ਼ ਉਹਦੇ ਕੋਲੋਂ ਹੈ, ਉਹਨੂੰ ਫਿਕਰ ਹੈ ਉਨੀ ਦੇਰ ਤੱਕ।
ਇਸੇ ਕਰਕੇ ਇਹ ਕਰਤਾ, ਇਹ ਮਾਲਕ ਪਰਮਾਤਮਾ, ਉਹਨੇ ਕਾਦਰ ਨੇ ਇੱਕ ਕਾਰਨ ਸ੍ਰਿਸ਼ਟੀ ਪੈਦਾ ਕੀਤੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਸ੍ਰਿਸ਼ਟੀ ਇਹ ਕਾਰਨ ਉਹਦੀ ਨਜ਼ਰ ਵਿੱਚ ਹੈ ਤੇ ਉਹ ਆਪ ਇਹਦੇ ਤੋਂ ਵੱਖ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਉਹ ਕਰਕੇ ਵੇਖਦਾ ਹੈ। ਕਿਉਂ? ਕਿਉਂਕਿ ਉਹ ਸਿਰਜਣਹਾਰ ਹੈ। ਫਿਰ ਪਾਤਸ਼ਾਹ ਜੀ ਨੇ ਬਚਨ ਕਹੇ, ਸਾਹਿਬ ਕਹਿੰਦੇ ਨੇ ਗੁਰਮੁਖ ਅੰਤਰ ਸਹਿਜ ਹੈ। ਹੁਣ ਜਿਹਨੇ ਨਾਮ ਜਪਿਆ ਨਾ, ਸਾਹਿਬ ਕਹਿੰਦੇ ਨੇ ਉਹਦੀ ਪ੍ਰਾਪਤੀ ਕੀ ਹੈ? ਧਿਆਨ ਦੇਣਾ, ਜਪਣ ਵਾਲੇ, ਜਿਵੇਂ ਕਿਸੇ ਬੰਦੇ ਨੇ ਬਾਹਰੀ ਤੌਰ ਤੇ ਮਿਹਨਤ ਕੀਤੀ, ਮਸ਼ੱਕਤ ਕੀਤੀ, ਉਹਨੂੰ ਉਹਦੀ ਮਿਹਨਤ ਮੁਸ਼ੱਕਤ ਦੇ ਬਦਲੇ ਦੇ ਵਿੱਚ ਧਨ ਮਿਲਿਆ। ਜਿੰਨੀ ਮਿਹਨਤ ਕਰਦਾ ਓਨਾ ਧਨ ਮਿਲਿਆ। ਹੁਣ ਸਤਿਗੁਰ ਜੀ ਕਹਿੰਦੇ ਨੇ ਨਾਮ ਜਪਣ ਵਾਲੇ ਨੂੰ ਮਿਲਿਆ ਕੀ ਹੈ? ਉਹਦੇ ਅੰਦਰ ਸਤਿਗੁਰ ਕਹਿੰਦੇ ਨੇ ਸਹਿਜ ਪੈਦਾ ਹੋਇਆ। ਸਹਿਜ ਦਾ ਅੱਖਰੀ ਅਰਥ ਹੈ ਆਤਮਿਕ ਅਡੋਲਤਾ। ਉਹਦੇ ਮਨ ਦੇ ਅੰਦਰ ਅਡੋਲਤਾ ਬਣੀ ਤੇ ਹੋਇਆ ਕੀ ਫਿਰ? ਸਾਹਿਬ ਕਹਿੰਦੇ ਨੇ ਮਨ ਚੜਿਆ ਦਸਵੇਂ ਆਕਾਸ਼। ਦਸਵਾਂ ਆਕਾਸ਼, ਮਨ ਦਸਵੇਂ ਆਕਾਸ਼ ਤੇ ਚੜ ਗਿਆ। ਦਸਵਾਂ ਆਕਾਸ਼ ਕਿਹੜਾ ਹੈ? ਜਿਹਨੂੰ ਪਾਤਸ਼ਾਹ ਕਹਿੰਦੇ ਨੇ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹ ਜਿਹੜਾ ਦਸਵਾਂ ਹੈ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਨਾਮ ਜਪਣ ਵਾਲਾ ਜਦੋਂ ਜਪਦਾ ਹੈ, ਜਦੋਂ ਇਸ ਧਨ ਦੀ ਗੁਰੂ ਦੇ ਚਰਨਾਂ ਨਾਲ ਜੁੜ ਕੇ ਇਸ ਧਨ ਨੂੰ ਵਿਹਾਜਦਾ ਹੈ, ਉਹਦੀ ਪ੍ਰਾਪਤੀ ਕੀ ਹੈ? ਸਹਿਜ। ਤੇ ਜਿਹਨੂੰ ਸਹਿਜ ਮਿਲ ਜਾਏ, ਆਤਮਿਕ ਅਡੋਲਤਾ ਮਿਲ ਜਾਏ, ਸਾਹਿਬ ਕਹਿੰਦੇ ਨੇ ਉਹਦਾ ਮਨ ਫਿਰ ਦਸਵੇਂ ਦੁਆਰ ਦੇ ਵਿੱਚ ਚੜ ਜਾਂਦਾ ਹੈ, ਜਿਹਨੂੰ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਦਸਮ ਦੁਆਰਾ ਅਗੰਮ ਅਪਾਰਾ, ਪਰਮ ਪੁਰਖ ਕੀ ਘਾਟੀ, ਉਪਰ ਹਾਟ ਹਾਟ ਪਰ ਆਲਾ ਆਲੇ ਪੀਤਰ ਥਾਤੀ। ਜਿਵੇਂ ਘਰ ਦੇ ਵਿੱਚ ਪੁਰਾਣੇ ਸਮੇਂ ਚ ਆਲੇ ਬਣਾਏ ਜਾਂਦੇ ਸਨ ਸਮਾਨ ਰੱਖਣ ਦੇ ਲਈ। ਹੁਣ ਪਾਤਸ਼ਾਹ ਕਹਿੰਦੇ ਨੇ ਰੱਬ ਜੀ ਨੇ ਸਰੀਰ ਦਾ ਇੱਕ ਆਲਾ ਬਣਾਇਆ। ਉਹ ਆਲਾ ਕਿੱਥੇ ਹੈ? ਜਿਹਨੂੰ ਸਾਹਿਬ ਜੀ ਨੇ ਬਾਣੀ ਅੰਦਰ ਦਸਮ ਦੁਆਰ ਆਖਿਆ, ਸਾਡੀ ਸੁਰਤ ਮਤ। ਹੁਣ ਇਹ ਆਲਾ ਹੈ ਪ੍ਰਮਾਤਮਾ ਦਾ ਬਣਾਇਆ, ਜਿੱਦਣ ਇਹ ਖੁੱਲ ਜਾਂਦਾ ਨਾ ਗੁਰੂ ਦੀ ਕਿਰਪਾ ਨਾਲ, ਸਹਿਜ ਵਿੱਚ ਟਿਕਿਆ, ਨਾਮ ਨਾਲ ਜੁੜਿਆ, ਦਾਤਾ ਜੀ ਕਹਿੰਦੇ ਨੇ ਫਿਰ ਮਨ ਚੜਿਆ ਦਸਵੇਂ ਆਕਾਸ਼, ਫਿਰ ਮਨ ਨੌ ਦੁਆਰੇ ਪ੍ਰਗਟ ਕੀਏ। ਜਿਹੜੇ ਨੌ ਦੁਆਰੇ ਰੱਬ ਜੀ ਨੇ ਪ੍ਰਗਟ ਕੀਤੇ ਨੇ, ਉਹਨਾਂ ਦੀ ਇੱਕ ਲਾਲਸਾ ਖਿੱਚ ਹੈ। ਉਹਨਾਂ ਨੌ ਅੱਖਾਂ ਦੀ ਕੋਈ ਮੰਗ ਹੈ, ਜ਼ੀਬਾ ਦੀ ਮੰਗ ਹੈ। ਪਾਤਸ਼ਾਹ ਕਹਿੰਦੇ ਨੇ ਕੰਨਾਂ ਦੀ ਸਰੋਤ, ਕੰਨਾਂ ਇਸ ਮਨ ਦੀ ਮੰਗ ਹੈ। ਜਿੰਨੀ ਦੇਰ ਤੱਕ ਮਨ ਉਸ ਅਵਸਥਾ ਤੱਕ ਨਹੀਂ ਸੀ ਪਹੁੰਚਿਆ, ਦਾਤਾ ਜੀ ਕਹਿੰਦੇ ਨੇ ਮਨ ਇਹਨਾਂ ਚਾਹ ਨੌ ਦੁਆਰਿਆਂ ਦੇ ਦੁਆਰੇ ਭਟਕਦਾ ਰਿਹਾ।
ਨੌ ਦੁਆਰਿਆਂ ਦੇ ਚਾਰ ਚੁਫੇਰੇ। ਪਰ ਜਿਸ ਦਿਨ ਇਹਦੇ ਅੰਦਰ ਸਹਿਜ ਆ ਗਿਆ, ਦਾਤਾ ਜੀ ਕਹਿੰਦੇ ਨੇ ਨੌ ਦੁਆਰਿਆਂ ਦੇ ਰਸ ਇਹਦੇ ਅੰਦਰੋਂ ਖਤਮ ਹੋ ਗਏ, ਭਾਵ ਇਹਦੀ ਆਤਮਿਕ ਅਵਸਥਾ ਇੰਨੀ ਉੱਚੀ ਹੋ ਗਈ, ਹੁਣ ਉਹਨਾਂ ਨੌ ਦੁਆਰਿਆਂ ਦੀ ਖਿੱਚ ਇਹਦੇ ਜੀਵਨ ਵਿੱਚੋਂ ਮੁੱਕ ਗਈ। ਹੁਣ ਇਹ ਦਸਵੇਂ ਦੁਆਰ ਦੇ ਭਾਵ ਉਸ ਮਾਲਕ ਦੇ ਘਰ ਦਾ ਪੰਧੀ ਬਣ ਗਿਆ। ਤੁਸੀਂ ਜਦੋਂ ਸਿੱਖ ਇਤਿਹਾਸ ਪੜ੍ਹਦੇ ਹੋ ਨਾ ਸਾਧ ਸੰਗਤ, ਵੈਸੇ ਤੇ ਜਿਤਨੀ ਵੀ ਇਤਿਹਾਸ ਵਿੱਚ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਨੇ ਆਪਣੇ ਸੀਸ ਦਿੱਤੇ ਨੇ, ਖੋਪਰੀਆਂ ਲੁਹਾਈਆਂ ਨੇ, ਬਾਹਰੀ ਤੌਰ ਤੇ ਹਰ ਘਟਨਾ ਨੂੰ ਸਮਝਣਾ ਸਾਡੇ ਲਈ ਬੜਾ ਔਖਾ ਹੈ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲੁਹਾਣਾ ਸੁਭਾਵਕ ਹੈ, ਕੋਈ ਬੰਦਾ ਬਾਹਰੀ ਤੌਰ ਤੇ ਸੋਚੇ, ਵਿਸ਼ਵਾਸ ਕਰਨਾ ਵੀ ਔਖਾ ਲੱਗਦਾ ਹੈ। ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਪਾ ਲੈਣੇ, ਬਾਹਰੀ ਤੌਰ ਤੇ ਹਰ ਗ੍ਰਸਤੀ ਬੰਦੇ ਲਈ ਇਹ ਘਟਨਾ ਬੜੀ ਔਖੀ ਪ੍ਰਤੀਤ ਹੁੰਦੀ ਹੈ। ਉਹਨੂੰ ਲੱਗਦਾ ਹੈ ਵੀ ਕਿਵੇਂ ਹੋ ਸਕਦਾ ਹੈ ਸਭ ਕੁਝ। ਪਰ ਮਾਫ ਕਰਨਾ, ਸਤਿਗੁਰ ਕਹਿੰਦੇ ਨੇ ਜਿੰਦੀ ਆਤਮਿਕ ਅਵਸਥਾ ਇੰਨੀ ਉੱਚੀ ਹੋ ਜਾਏ, ਮਨ ਚੜ੍ਹਿਆ ਦਸਵੇਂ ਆਕਾਸ਼, ਸਤਿਗੁਰ ਕਹਿੰਦੇ ਨੇ ਉਹਦੀ ਫਿਰ ਦੁਨਿਆਵੀ ਇੰਦਰਿਆਵੀ ਭੁੱਖ ਮੁੱਕ ਜਾਂਦੀ ਹੈ, ਉਹਦੀ ਦੁਨਿਆਵੀ ਮੋਹ, ਇੰਦਰੀਆਂ ਦਾ ਮੋਹ ਦੇ ਅੰਦਰੋਂ ਖਤਮ ਹੋ ਜਾਂਦਾ ਹੈ। ਤੇ ਇੰਦਰਿਆਵੀ ਮੋਹ ਜਦੋਂ ਖਤਮ ਹੋਇਆ, ਫਿਰ ਪਾਤਸ਼ਾਹ ਕਹਿੰਦੇ ਨੇ ਸਿਰਫ ਸਾਂਝ ਉਸ ਕਰਤੇ ਪ੍ਰਮਾਤਮਾ ਅਕਾਲ ਪੁਰਖ ਦੇ ਨਾਮ ਨਾਲ ਹੁੰਦੀ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਤਿੱਥੈ ਊਂਘ ਨਾ ਭੁੱਖ ਹੈ। ਸਾਹਿਬ ਕਹਿੰਦੇ ਨੇ ਉੱਥੇ ਨਾ ਨੀਂਦ ਹੈ, ਨਾ ਉੱਥੇ ਭੁੱਖ ਲੱਗਦੀ ਹੈ। ਹੁਣ ਇਹ ਵੀ ਅਵਸਥਾ ਹੈ ਨਾ, ਨਾ ਉੱਥੇ। ਇਹਨੂੰ ਸਤਿਗੁਰ ਬਾਣੀ ਅੰਦਰ ਬੜੇ ਪਿਆਰੇ ਸ਼ਬਦਾਂ ਵਿੱਚ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਜਿਸ ਗੁਰਮੁਖ ਦੇ ਜੀਵਨ ਵਿੱਚ ਸਹਿਜ ਆ ਗਿਆ ਨਾ, ਦਾਤਾ ਜੀ ਕਹਿੰਦੇ ਨੇ ਜਿਸ ਗੁਰਮੁਖ ਕੋਲੋਂ ਸਹਿਜ ਆ ਗਿਆ, ਪਾਤਸ਼ਾਹ ਕਹਿੰਦੇ ਨੇ ਉਹ ਥੋੜਾ ਸਵੈ ਥੋੜਾ ਹੀ ਖਾਵੈ, ਸੰਜਮ ਆ ਗਿਆ ਜੀਵਨ ਦੇ ਅੰਦਰ। ਇਸੇ ਕਰਕੇ ਜਦੋਂ ਆਪਾਂ ਹਿਸਟਰੀ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤੇ ਇਤਿਹਾਸ ਦੇ ਅੰਦਰ ਜਦੋਂ ਐਸੇ ਚੈਪਟਰ ਸਾਡੇ ਸਾਹਮਣੇ ਆਉਂਦੇ ਨੇ ਵੀ ਸਿੱਖਾਂ ਨੇ ਇੱਕ ਇੱਕ ਮੁੱਠ ਛੋਲਿਆਂ ਦੇ ਖਾ ਕੇ ਗੁਜ਼ਾਰਾ ਕੀਤਾ, ਭੁੱਖੇ ਭਾਣੇ ਲੜੇ, ਤੇ ਮਾਫ ਕਰਨਾ ਉਹ ਜਿਹੜੀ ਸਪਿਰਿਟ ਹੈ, ਉਹ ਜਿਹੜੀ ਤਾਕਤ ਹੈ, ਉਹ ਜਿਹੜਾ ਬਲ ਹੈ, ਸਤਿਗੁਰ ਕਹਿੰਦੇ ਨੇ ਉਹ ਇਸ ਅਵਸਥਾ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਇਹ ਹਰ ਜੀਵਨ ਦੀ ਇੱਕ ਸਟੇਜ ਹੈ ਸਾਧ ਸੰਗਤ। ਜਿਵੇਂ ਦੁਨਿਆਵੀ ਤੌਰ ਤੇ ਕੋਈ ਬੰਦਾ, ਉਹਨੂੰ ਕੋਈ ਅੱਖਰ ਪੜ੍ਹਨੇ ਨਾ ਆਉਂਦੇ ਹੋਣ ਵਿੱਦਿਆ ਦੇ, ਉਹਨੂੰ ਲੱਗਦਾ ਵੀ ਸ਼ਾਇਦ ਇਹਨਾਂ ਅੱਖਰਾਂ ਤੋਂ ਬਿਨਾਂ ਵੀ ਜ਼ਿੰਦਗੀ ਚੱਲ ਸਕਦੀ ਹੈ, ਉਹ ਚਲਾ ਰਿਹਾ ਹੈ। ਪਰ ਜਦੋਂ ਉਹਨੂੰ ਸਮਝ ਆਣੀ ਸ਼ੁਰੂ ਹੁੰਦੀ ਹੈ, ਉਹ ਉਸ ਅਵਸਥਾ ਤੱਕ ਪਹੁੰਚਦਾ ਹੈ, ਅੱਖਰ ਪੜ੍ਹਨੇ ਸਿੱਖ ਜਾਂਦਾ ਹੈ, ਉਹਨਾਂ ਦੀ ਵੈਲਿਊ ਨੂੰ ਸਿੱਖ ਜਾਂਦਾ ਹੈ, ਫਿਰ ਉਹਨੂੰ ਸਮਝ ਆਉਂਦੀ ਵੀ ਨਹੀਂ, ਜਿੱਥੇ ਮੈਂ ਪਹਿਲਾਂ ਸਾਂ ਉਹ ਚੀਜ਼ ਗਲਤ ਸੀ ਮੇਰੇ ਮਨ ਅੰਦਰ, ਆ ਹੁਣ ਸਮਝ ਆਈ ਵੀ ਨਹੀਂ ਭਾਈ, ਇਹਨਾਂ ਅੱਖਰਾਂ ਦੀ ਬੜੀ ਵੱਡੀ ਵੈਲਿਊ ਹੈ ਜੀਵਨ ਦੇ ਅੰਦਰ। ਇਸੇ ਤਰ੍ਹਾਂ ਜਦੋਂ ਅਸੀਂ ਸ਼ਬਦ ਨਾਲ ਜੁੜਦੇ ਹਾਂ, ਸਾਨੂੰ ਸ਼ਬਦ ਦੀ ਇੰਪੋਰਟੈਂਸ ਸਮਝ ਆਉਂਦੀ ਹੈ। ਪਾਤਸ਼ਾਹ ਕਹਿੰਦੇ ਨੇ ਉਸ ਅਵਸਥਾ ਦੇ ਅੰਦਰ ਪਹੁੰਚਿਆ ਹੋਇਆ, ਦਸਮ ਦਵਾਰ ਦੀ ਅਵਸਥਾ ਵਿੱਚ ਪਹੁੰਚਿਆ ਹੋਇਆ, ਸਹਿਜ ਵਿੱਚ ਟਿਕਿਆ ਹੋਇਆ ਮਨੁੱਖ, ਤਿੱਥੈ ਊਂਘ ਨਾ ਭੁੱਖ ਹੈ। ਉੱਥੇ ਸਤਿਗੁਰ ਕਹਿੰਦੇ ਨੇ ਨਾ ਊਂਘ ਭਾਵ ਨੀਂਦ ਹੈ, ਨਾ ਭੁੱਖ ਹੈ। ਹੈ ਕੀ ਉੱਥੇ? ਸਤਿਗੁਰ ਕਹਿੰਦੇ ਨੇ ਹਰ ਅੰਮ੍ਰਿਤ ਨਾਮ ਸੁਖ ਵਾਸ। ਉੱਥੇ ਵਸੇਬਾ ਅੰਮ੍ਰਿਤ ਨਾਮ ਦੇ ਅੰਦਰ ਹੈ। ਉੱਥੇ ਸਤਿਗੁਰ ਕਹਿੰਦੇ ਨੇ ਮਨ ਨਾਮ ਵਿੱਚ ਟਿਕਿਆ ਹੋਇਆ, ਮਨ ਸੁਰਤ ਜਿਹੜੀ ਹੈ ਉਸ ਆਤਮਿਕ ਆਨੰਦ ਵਿੱਚ ਟਿਕੀ ਹੋਈ ਹੈ। ਤੇ ਦਾਤਾ ਜੀ ਕਹਿੰਦੇ ਨੇ ਨਾਨਕ ਦੁੱਖ ਸੁੱਖ ਵਿਆਪਤ ਨਹੀਂ। ਹੁਣ ਇਸ ਅਵਸਥਾ ਵਿੱਚ ਸਤਿਗੁਰ ਕਹਿੰਦੇ ਨੇ ਨਾ ਦੁੱਖ ਇੰਦਰੀਆਂ ਨੂੰ ਪਾਉਂਦਾ ਹੈ, ਨਾ ਸੁੱਖ ਦਾ ਪ੍ਰਭਾਵ ਇੰਦਰੀਆਂ ਤੇ ਹੁੰਦਾ ਹੈ। ਧਿਆਨ ਦੇਣਾ, ਇਹਨਾਂ ਹਰ ਚੀਜ਼ ਦਾ ਪ੍ਰਭਾਵ ਇੰਦਰੀਆਂ ਤੇ ਹੈ, ਨੌ ਦੁਆਰਿਆਂ ਤੇ ਹੈ। ਸਤਿਗੁਰ ਜੀ ਵਾਰ-ਵਾਰ ਇਸੇ ਕਰਕੇ ਜ਼ਿਕਰ ਕਰਦੇ ਨੇ, ਨੌ ਦੁਆਰਿਆਂ ਦਾ ਪ੍ਰਭਾਵ ਜਦੋਂ ਖਤਮ ਹੋ ਜਾਂਦਾ ਹੈ, ਉਦੋਂ ਫਿਰ ਜਿਹੜੀ ਅਵਸਥਾ ਮਿਲਦੀ ਹੈ ਨਾ, ਉਹਨੂੰ ਪਾਤਸ਼ਾਹ ਕਹਿੰਦੇ ਨੇ ਤਿੱਥੈ ਆਤਮ ਰਾਮ ਪ੍ਰਗਾਸ਼, ਨਾਨਕ ਦੁੱਖ ਸੁੱਖ ਵਿਆਪਤ ਨਹੀਂ। ਉੱਥੇ ਪਾਤਸ਼ਾਹ ਕਹਿੰਦੇ ਨੇ ਦੁੱਖ ਤੇ ਸੁੱਖ ਵਿਆਪਦੇ ਨਹੀਂ। ਇਹ ਨਹੀਂ ਆਖਿਆ ਸਤਿਗੁਰ ਨੇ ਵੀ ਆਉਂਦੇ ਨਹੀਂ, ਆਉਂਦੇ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਨੂੰ ਤੋਰਦੇ ਨੇ। ਦੁੱਖ ਹੈ ਇੱਕ ਪਿਤਾ ਦੇ ਲਈ ਇਹ ਸਭ ਕੁਝ ਦੁਨਿਆਵੀ ਤੌਰ ਤੇ ਵੇਖਣਾ, ਜਰਨਾ ਇੱਕ ਦੁੱਖ ਦੀ ਅਵਸਥਾ ਹੈ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹੁਣ ਸੁਰਤ ਉਸ ਵਿਗਾਸ ਵਿੱਚ ਹੈ ਜਿੱਥੇ ਟਿਕੀ ਹੋਈ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਦੇ ਭਾਣੇ ਵਿੱਚ ਹੈ, ਸਤ ਵਿੱਚ ਹੈ, ਸਹਿਜ ਵਿੱਚ ਹੈ। ਤੇ ਦਾਤਾ ਜੀ ਕਹਿੰਦੇ ਨੇ ਫਿਰ ਉਹ ਵਿਆਪ ਨਹੀਂ ਰਹੀ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ। ਮਾਨੇ ਦਾ ਮਤਲਬ ਹੀ ਵਿਆਪਣਾ ਹੈ। ਪਾਤਸ਼ਾਹ ਕਹਿੰਦੇ ਨੇ ਉਹਨੂੰ ਫਿਰ ਵਿਆਪਦਾ ਨਹੀਂ। ਹੁਣ ਸਤਿਗੁਰ ਨੇ ਨਾ ਇੱਕ ਤਸਵੀਰ ਖਿੱਚ ਦਿੱਤੀ ਇਹਨਾਂ ਦੋ ਸ਼ਲੋਕਾਂ ਦੇ ਅੰਦਰ। ਪਾਤਸ਼ਾਹ ਕਹਿੰਦੇ ਨੇ ਤੂੰ ਨਾਮ ਧਨ ਜਦੋਂ ਵਿਹਾਜੇਗਾ, ਵਿਹਾਜਣ ਦੇ ਲਈ ਤੇਰੇ ਕੋਲ ਸ਼ਬਦ ਦੀ ਤੈਨੂੰ ਜ਼ਰੂਰਤ ਹੈ। ਸ਼ਬਦ ਨਾਲ ਜੁੜੇਗਾ ਤੇ ਨਾਮ ਧਨ ਖੱਟੇਗਾ। ਹੁਣ ਜਦੋਂ ਨਾਮ ਧਨ ਖੱਟ ਲਏਗਾ, ਸਤਿਗੁਰ ਕਹਿੰਦੇ ਨੇ ਫਿਰ ਤੈਨੂੰ ਨਾਮ ਧਨ ਦੇ ਵਿੱਚੋਂ ਨਾਮ ਪਦਾਰਥ ਮਿਲੇਗਾ। ਉਰੇ ਐਸਾ ਖਜ਼ਾਨਾ ਹੈ ਜਿਹੜਾ ਸਤਿਗੁਰ ਕਹਿੰਦੇ ਨੇ ਕਦੇ ਘਟਦਾ ਨਹੀਂ, ਟੁੱਟਦਾ ਨਹੀਂ। ਇਹ ਅਤੁੱਟ ਭੰਡਾਰੇ ਨੇ, ਇਹ ਮੁੱਕਣ ਵਾਲਾ ਨਹੀਂ ਹੈ। ਜਿਵੇਂ ਦੁਨਿਆਵੀ ਧਨ ਅੱਜ ਵਿਹਾਜਿਆ, ਖਤਮ ਹੋ ਗਿਆ, ਫਿਰ ਇਕੱਠਾ ਕੀਤਾ। ਸਾਹਿਬ ਕਹਿੰਦੇ ਨੇ ਇਹ ਖਜ਼ਾਨਾ ਮੁੱਕਣ ਵਾਲਾ ਨਹੀਂ ਹੈ। ਫਿਰ ਜਿਹਦੇ ਅੰਦਰ ਇਹ ਖਜ਼ਾਨਾ ਭਰਿਆ ਗਿਆ, ਸਾਹਿਬ ਕਹਿੰਦੇ ਨੇ ਹਰ ਗੁਣ ਬਾਣੀ ਉਚਰੈ। ਉਹ ਫਿਰ ਸਦਾ ਪਰਮਾਤਮਾ ਦੇ ਉਪਦੇਸ਼ ਨੂੰ ਚੇਤੇ ਕਰਦੇ ਨੇ। ਉਹਨਾਂ ਨੂੰ ਸਮਝ ਆ ਗਈ, ਦਾਤਾ ਜੀ ਤੇਰਾ ਕੋਈ ਅੰਤ ਨਹੀਂ, ਤੇਰਾ ਕੋਈ ਪਾਰਾਵਾਰ ਨਹੀਂ। ਸਮਝ ਆ ਗਈ ਵੀ ਕਾਰਨ ਕਰਤਾ ਕਰਨ ਵਾਲਾ ਹੈ, ਉਹ ਕਰਕੇ ਆਪ ਵੇਖਦਾ ਹੈ। ਤੇ ਸਤਿਗੁਰ ਕਹਿੰਦੇ ਨੇ ਫਿਰ ਨਾਮ ਜਪਿਆ, ਮਨ ਵਿੱਚ ਸਹਿਜ ਬਣਿਆ, ਸਹਿਜ ਬਣਿਆ, ਆਤਮਿਕ ਅਡੋਲਤਾ ਬਣੀ। ਤੇ ਸਤਿਗੁਰ ਕਹਿੰਦੇ ਨੇ ਮਨ ਉਸ ਦਸਮ ਦਵਾਰ ਤੱਕ ਪਹੁੰਚ ਗਿਆ, ਇਹਦਾ ਵਸੇਬਾ ਉਸ ਘਰ ਵਿੱਚ ਹੋ ਗਿਆ ਜਿੱਥੇ ਨੇ ਪਹੁੰਚਣਾ ਸੀ। ਤੇ ਉਸ ਅਵਸਥਾ ਵਿੱਚ ਸਤਿਗੁਰ ਕਹਿੰਦੇ ਨੇ ਨਾ ਨੀਂਦ ਹੈ ਨਾ ਭੁੱਖ ਹੈ। ਨੀਂਦ ਤੇ ਭੁੱਖ ਇੰਦਰਿਆਵੀ ਜ਼ਰੂਰਤ ਹੈ, ਧਿਆਨ ਦੇਣਾ ਸਾਧ ਸੰਗਤ, ਇਹ ਦੁਨਿਆਵੀ ਜ਼ਰੂਰਤ ਹੈ। ਹੁਣ ਬੰਦਾ ਇੰਦਰੀਆਂ ਤੋਂ ਉੱਪਰ ਉੱਠ ਗਿਆ, ਹੁਣ ਇੰਦਰੀਆਂ ਦੇ ਵੱਸ ਵਿੱਚ ਨਹੀਂ ਹੈ, ਹੁਣ ਇੰਦਰੀਆਂ ਇਹਦੇ ਵੱਸ ਵਿੱਚ ਨੇ। ਇਹਨੂੰ ਬਾਬਾ ਨਾਨਕ ਕਹਿੰਦੇ ਨੇ ਮਨ ਜੀਤੈ ਜਗ ਜੀਤ। ਇਹਨੂੰ ਸਾਹਿਬ ਜੀ ਬਾਣੀ ਵਿੱਚ ਕਹਿੰਦੇ ਨੇ ਨਾਨਕ ਗਿਆਨੀ ਜਗ ਜੀਤਾ ਜਗ ਜੀਤਾ ਸਭ ਕੋਏ। ਪਾਤਸ਼ਾਹ ਕਹਿੰਦੇ ਨੇ ਨਾਨਕ ਜੀ ਜਿਹੜਾ ਗੁਰੂ ਦੇ ਇਸ ਅਗੰਮੀ ਗਿਆਨ ਨਾਲ ਜੁੜਦਾ ਹੈ, ਸਾਹਿਬ ਕਹਿੰਦੇ ਨੇ ਉਹ ਫਿਰ ਸਾਰੇ ਜਗਤ ਨੂੰ ਜਿੱਤ ਲੈਂਦਾ ਹੈ। ਪਰ ਦੂਜੇ ਪਾਸੇ ਪਾਤਸ਼ਾਹ ਕਹਿੰਦੇ ਨੇ ਜਗਤ ਦੀ ਐਸੀ ਖੇਡ ਬਣਾਈ ਹੈ ਕਰਤੇ ਨੇ ਕਿ ਇਸ ਜਗਤ ਨੇ ਸਾਰੇ ਸੰਸਾਰ ਨੂੰ ਜਿੱਤਿਆ ਹੋਇਆ। ਹੁਣ ਪਾਤਸ਼ਾਹ ਜੀ ਨੇ ਕਿਹਾ, ਸਾਹਿਬ ਕਹਿੰਦੇ ਨੇ ਉੱਥੇ ਨਾ ਨੀਂਦ ਹੈ ਨਾ ਭੁੱਖ ਹੈ, ਉੱਥੇ ਕੀ ਹੈ? ਹਰ ਅੰਮ੍ਰਿਤ ਨਾਮ ਸੁਖਵਾਸ। ਮਨ ਉੱਥੇ ਉਸ ਅਵਸਥਾ ਵਿੱਚ ਹੈ ਜਿੱਥੇ ਸਦਾ ਹੀ ਅੰਮ੍ਰਿਤ ਨਾਮ ਉਹ ਰਸ ਅੰਦਰ ਬਣਿਆ ਹੋਇਆ। ਹਰ ਜੀਵਨ ਦੀ ਅਵਸਥਾ ਵਿੱਚ, ਕੰਡੀਸ਼ਨ ਵਿੱਚ ਨਾਨਕ ਦੁੱਖ ਸੁੱਖ ਵਿਆਪਤ ਨਹੀਂ। ਹੇ ਨਾਨਕ ਜੀ, ਉਹਨੂੰ ਫਿਰ ਦੁੱਖ ਸੁੱਖ ਨਹੀਂ ਵਿਆਪਦਾ। ਆਪਾਂ ਜ਼ਿਕਰ ਕੀਤਾ ਸੀ ਨਾ ਜਿੱਦਣ ਸਾਕਾ ਪੰਜਾ ਸਾਹਿਬ ਦਾ ਵਾਚਿਆ ਸੀ 2-4 ਦਿਨ ਪਹਿਲਾਂ, ਭਾਈ ਪ੍ਰਤਾਪ ਸਿੰਘ ਦੇ ਜੀਵਨ ਇਹੀ ਸੀ ਨਾ, ਜਦੋਂ ਪੜ੍ਹਿਆ ਆਪਾਂ ਵੀ ਫੁਰਨਾ ਹੀ ਬਣਿਆ ਸੀ ਸਿਰਫ ਮਨ ਦੇ ਅੰਦਰ। ਆਪਣੇ ਦੋਸਤ ਮਿੱਤਰ ਦੇ ਘਰ ਗਿਆ ਸੀ ਨਾ, ਉਹਦੇ ਛੋਟੇ ਜਿਹੇ 2 ਸਾਲ ਦੇ ਪੁੱਤਰ ਦੀ ਮੌਤ ਹੋ ਗਈ। ਤੇ ਜਦੋਂ ਵੇਖਿਆ ਉਹਨਾਂ ਨੇ ਬੜਾ ਨੇੜੇ ਹੋ ਕੇ ਵੀ ਕਮਾਲ ਦੀ ਗੱਲ ਹੈ ਵੀ ਐਸੀ ਅਵਸਥਾ ਜੀਵਨ ਦੇ ਅੰਦਰ 2 ਸਾਲ ਦਾ ਪੁੱਤਰ, ਬੜੀ ਅਡੋਲ ਅਵਸਥਾ, ਔਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਪੁੱਤਰ ਨੂੰ ਵਿਦਾ ਕਰਕੇ ਆਏ। ਨਾ ਘਰ ਵਾਲੀ ਦੀ ਅੱਖਾਂ ਦੇ ਵਿੱਚ ਹੰਝੂ ਨੇ, ਨਾ ਉਸ ਡਾਕਟਰ ਦੀਆਂ ਅੱਖਾਂ ਵਿੱਚ ਹੰਝੂ ਨੇ। ਤੇ ਭਾਈ ਪ੍ਰਤਾਪ ਸਿੰਘ ਜੀ ਦੇ ਅੰਦਰ ਸਿਰਫ ਇੱਕ ਫੁਰਨਾ ਹੀ ਬਣਿਆ ਸੀ, ਦਾਤਾ ਜੀ ਮੇਰੇ ਜੀਵਨ ਅੰਦਰ ਕਦੀ ਐਸਾ ਸਬਬ ਬਣਿਆ ਨਾ ਮੈਨੂੰ ਇੰਨੀ ਅਡੋਲਤਾ ਆਪਣੇ ਚਰਨਾਂ ਵਿੱਚੋਂ ਦੇ ਦੇ। ਤੇ ਧਿਆਨ ਦੇਣਾ, 3.5 ਸਾਲ ਦਾ ਪੁੱਤਰ ਸੀ ਹੁੰਦਾ ਭਾਈ ਪ੍ਰਤਾਪ ਸਿੰਘ ਜੀ ਦਾ, ਜਿੱਦਣ ਉਹ ਪਾਣੀ ਵਿੱਚ, ਉਬਲਦੇ ਪਾਣੀ ਵਿੱਚ ਡਿੱਗਿਆ, ਬੱਚੇ ਖੇਡਦੇ ਪਏ ਸਨ, ਮੌਤ ਹੋ ਗਈ। ਤੇ ਸੱਚ ਵਿੱਚ ਉਹ ਫੁਰਨਾ ਦਾਤੇ ਨੇ ਐਸੀ ਉੱਚੀ ਆਤਮਿਕ ਅਵਸਥਾ ਦੇ ਦਿੱਤੀ, ਬੈਂਡ ਵਾਜੇ ਵਾਲੇ ਬੁਲਾਏ, ਕਹਿੰਦੇ ਸ਼ਬਦ ਦੀਆਂ ਧੁਨਾਂ ਲਾਓ।
ਸ਼ਬਦ ਦਾ ਧੁਨਾ ਦੇ ਵਿੱਚ ਆਪਣੇ ਪੁੱਤਰ ਨੂੰ ਵਿਦਾ ਕਰਕੇ ਆਇਆ। ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਉੱਥੇ ਊਂਘ ਨਾ ਭੁੱਖ ਹੈ, ਉੱਥੇ ਇੰਦਰਿਆਵੀ ਭੁੱਖ ਤੋਂ ਬੰਦਾ ਉੱਪਰ ਉੱਠ ਗਿਆ। ਹੁਣ ਸਾਹਿਬ ਕਹਿੰਦੇ ਨਾਨਕ ਦੁੱਖ ਸੁੱਖ ਵਿਆਪਤ ਨਹੀਂ। ਹੁਣ ਨਾ ਸਾਹਿਬ ਕਹਿੰਦੇ ਨੇ ਦੁੱਖ ਵਿਆਪਦਾ ਹੈ, ਨਾ ਸੁੱਖ ਵਿਆਪਦਾ ਹੈ, ਜਿੱਥੇ ਆਤਮ ਰਾਮ ਪ੍ਰਗਾਸ਼, ਜਿੱਥੇ ਪਰਿਪੂਰਨ ਪਰਮਾਤਮਾ ਦੇ ਨਾਮ ਦਾ ਪ੍ਰਗਾਸ਼ ਹੋ ਜਾਏ, ਜਿੱਥੇ ਇਹ ਗਿਆਨ ਪੈਦਾ ਹੋ ਜਾਏ ਜਿਸ ਹਿਰਦੇ ਦੇ ਅੰਦਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਗੁਰਮੁਖ ਬਣ, ਗੁਰਮੁਖ ਬਣ ਕੇ ਉਸ ਦਾਤੇ ਦੇ ਅੰਮ੍ਰਿਤ ਨਾਮ ਨੂੰ ਵਿਹਾਜ, ਨਾਮ ਨੂੰ ਇਕੱਠਾ ਕਰ ਆਪਣੇ ਜੀਵਨ ਦੇ ਅੰਦਰ। ਦੁਨਿਆਵੀ ਧਨ।